ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸੀਂ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਤਾਂ ਤਲਬ ਨਹੀਂ ਕਰ ਸਕਦੇ, ਪਰ ਅਸੀਂ ਸਕੱਤਰੇਤ ਤਲਬ ਕੀਤਾ ਤੇ ਉਹ ਪੰਦਰਾਂ ਜਨਵਰੀ ਨੂੰ ਆ ਕੇ ਪੇਸ਼ ਹੋਣ। ਤੇ ਉਸ ਦੇ ਜਵਾਬ ਵਜੋਂ ਮੁੱਖ ਮੰਤਰੀ ਸਾਹਿਬ ਨੇ ਇਹੀ ਗੱਲ ਕਹੀ ਸੀ, ਨਿਮਾਣੇ ਸਿੱਖ ਵਜੋਂ ਜਾਵਾਂਗਾ, ਨੰਗੇ ਪੈਰੀਂ ਜਾਵਾਂਗਾ, ਅਕਾਲ ਤਖਤ ਸਾਹਿਬ ਸਰਵਉੱਚ ਹੈ, ਰਾਸ਼ਟਰਪਤੀ ਜੀ ਆ ਰਹੇ ਨੇ, ਉਹ ਪ੍ਰੋਗਰਾਮ ਵੀ ਛੱਡ ਦਿਆਂਗਾ, ਮੇਰੇ ਲਈ ਇਹ ਪਹਿਲਾਂ, ਮੈਂ ਮੁੱਖ ਮੰਤਰੀ ਬਣ ਕੇ ਨਹੀਂ, ਇੱਕ ਸਧਾਰਨ ਸ਼ਰਧਾਲੂ ਬਣ ਕੇ ਜਾਵਾਂਗਾ। ਅੱਜ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਤਾਂ ਰਿਕਾਰਡ ਲੈ ਕੇ ਜਾਣਾ, ਮੈਂ ਤਾਂ ਬੱਖੀਆਂ ਉਧੇੜ ਦੂੰ ਗੋਲਕ ਦੇ ਹਿਸਾਬ ਕਿਤਾਬ ਦੀਆਂ। ਇਹ ਗੱਲ ਉਹ ਪਹਿਲਾਂ ਵੀ ਕਹਿ ਚੁੱਕੇ ਨੇ, ਪਰ ਅੱਜ ਉਹ ਜਿਸ ਤਰੀਕੇ ਨਾਲ ਸਾਹਮਣੇ ਆਏ ਨੇ, ਦਿਖਾਵਾ ਪ੍ਰਗਟਾਵਾ ਇਹ ਹੈ ਕਿ ਮੈਂ ਬੜੀ ਨਿਮਰਤਾ ਨਾਲ ਜਾਵਾਂਗਾ, ਪਰ ਕਿਤੇ ਨਾ ਕਿਤੇ ਇਹ ਹੈ ਕਿ ਬੈਠ ਕੇ ਹਿਸਾਬ ਕਰਾਂਗੇ। ਵੈਸੇ ਤਾਂ ਬੁਲਾਉਣ ਦੇ ਤਰੀਕਾ ਕਾਰ ਤੇ ਸਵਾਲ ਖੜ੍ਹਾ ਹੈ। ਸਵਾਲ ਜਥੇਦਾਰ ਸਾਹਿਬਾਨ ਵਾਲੇ ਪਾਸਿਓਂ ਜਿਵੇਂ ਸੱਦਿਆ ਗਿਆ, ਉਹਦੇ ਤੇ ਸਿੱਖ ਸੰਸਥਾਵਾਂ, ਸਿੱਖ ਵਿਦਵਾਨ ਹੀ ਸਵਾਲ ਖੜ੍ਹੇ ਕਰ ਰਹੇ ਨੇ।